ਨਸ਼ੇ 'ਚ ਧੁੱਤ ਪੁਲਿਸ ਮੁਲਾਜ਼ਮ ਨੇ ਅਜਿਹੀ ਘਟੀਆ ਹਰਕਤ ਕੀਤੀ ਕਿ ਨਸ਼ੇ 'ਚ ਬੇਸੁੱਧ ਹੋਏ ਮੁਲਾਜ਼ਮ ਨੂੰ ਖੁਦ ਵੀ ਨਹੀਂ ਪਤਾ ਲੱਗ ਰਿਹਾ ਕਿ ਉਹ ਕਰ ਕੀ ਰਿਹਾ। ਉਸ ਦੀ ਘਟੀਆ ਹਰਕਤ ਦੀ ਉੱਥੇ ਮੌਜੂਦ ਮੈਂਬਰਾਂ ਦੇ ਵੱਲੋਂ ਵੀਡੀਓ ਬਣਾ ਲਈ ਗਈ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ। ਤਸਵੀਰਾਂ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਮੁਲਾਜ਼ਮ ਜੋ ਕਿ ਨਸ਼ੇ 'ਚ ਇੰਨਾ ਧੁੱਤ ਹੈ, ਉਸ ਨੂੰ ਇਹ ਵੀ ਨਹੀਂ ਪਤਾ ਲੱਗ ਰਿਹਾ ਕਿ ਜਿੱਥੇ ਉਹ ਹੰਗਾਮਾ ਕਰ ਰਿਹਾ ਹੈ, ਗਾਲੀ ਗਲੋਚ ਕਰ ਰਿਹਾ ਹੈ, ਉਹ ਇੱਕ ਪਵਿੱਤਰ ਧਾਰਮਿਕ ਮੰਦਿਰ ਹੈ ਅਤੇ ਉਸਨੇ ਗਾਲੀ ਗਲੋਚ ਕਰਦਿਆਂ ਮੰਦਿਰ ਦੇ ਪ੍ਰਬੰਧਕਾਂ ਤੇ ਪਿਸਤੌਲ ਤੱਕ ਤਾਣ ਦਿੱਤੀ, ਪਰ ਨਸ਼ਾ ਇੰਨਾ ਕੀਤਾ ਹੋਇਆ ਸੀ ਕਿ ਉਸਦੀ ਪਿਸਤੌਲ ਵੀ ਮੰਦਿਰ ਦੇ ਵਿੱਚ ਡਿੱਗ ਪਈ। ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ।
ਤੇਰੀ ਪਿਸਟਲ ਦਿੰਨੇ ਆਪਣਾ ਤੇਰਾ ਮੁੰਡੇ ਦਾ ਨਹੀਂ ਸੀਤੇ ਦੀ ਕੁੜੀ ਦੇ ਉੱਤੇ ਤੂੰ ਚੜਦਾ ਜਾ।
ਮਾਰ ਮਾਰ ਮਾਰ, ਉਹ ਇੱਕ ਮਾਰ ਮਾਰ।
ਮਾਰ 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 ਇਹਦੇ। ਤੂੰ ਮੁਲਾਇਮ ਹੋ ਕੇ ਭੂਹੇ ਚੜਿਆ ਪਿਆ। ਹੋ ਕੇ ਸਾਡੇ ਗਲ ਪੈ ਵੀਡੀਓ ਬਣਾ ਭਾਜੀ। ਅਰੇ ਵਾਹ ਕੁੜੀ ਦੇ ਯਾਰਾ।
ਸਰਦਾਰ
ਚੱਲ ਤੈਨੂੰ ਸ਼ਰਮ ਨਹੀਂ ਆਉਂਦੀ? ਕੁੜੀ ਦੇ ਉੱਤੇ ਚੜੀ ਜਾ ਕੇ।
ਮਾਮਲਾ amritsar ਦੇ ਥਾਣਾ ਮੋਹਕਮਪੁਰਾ ਅਧੀਨ ਆਉਂਦੇ ਸਨ ਸਿਟੀ ਦਾ ਹੈ, ਜਿੱਥੇ ਕਿ ਮੰਦਰ ਪ੍ਰਧਾਨ ਭਾਰਤ ਭੂਸ਼ਣ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਆਏ ਦਿਨ ਇਹ ਕਾਲਾ ਸਿਪਾਹੀ ਸ਼ਰਾਬ ਪੀ ਕੇ ਮੰਦਰ ਦੇ ਵਿੱਚ ਉਹਨਾਂ ਦੀ ਬੇਟੀ ਦੇ ਨਾਲ ਗਾਲੀ ਗਲੋਚ ਕਰਦਾ ਹੈ ਅਤੇ ਜਦੋਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਪਿਸਤੌਲ ਤਾਣ ਦਿੱਤੀ। ਉਹਨਾਂ ਕਿਹਾ ਕਿ ਅਸੀਂ ਮੌਕੇ ਤੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ ਅਤੇ ਇਸ ਦਾ ਪਿਸਤੌਲ ਵੀ ਪੁਲਿਸ ਹਵਾਲੇ ਕਰ ਦਿੱਤਾ ਹੈ।
ਮੇਰਾ ਨਾਮ ਭਾਰਤ ਭੂਸ਼ਣ ਆ।
ਤੇ ਕੀ ਹੋਇਆ ਕੀ ਸੀ?
ਮੈਂ ਮੰਦਿਰ ਦਾ ਪ੍ਰਧਾਨ ਆ। ਇੱਥੇ ਕੱਲ੍ਹ ਇੱਕ ਕਾਲੂ ਸਿਪਾਹੀ ਹੈਗਾ ਜਿਹਦਾ 3456 ਬੈਲਟ ਨੰਬਰ ਆ, ਉਹ ਰੱਜਿਆ ਸ਼ਰਾਬ ਦੇ ਨਾਲ ਇੱਥੇ ਮੰਦਿਰ 'ਤੇ ਆਣ ਕੇ, ਆ ਮੇਰੀ ਗੁੜੀਆ ਮੰਦਿਰ 'ਤੇ ਰਹਿੰਦੀ ਆ, ਇਹਨੂੰ ਗਾਲ ਮੰਦਾ ਕੱਢਣ ਲੱਗ ਪਿਆ। ਜਿੱਧਰੋਂ ਉੱਧਰੋਂ ਮੈਂ ਵੀ ਘਰੋਂ ਆਉਣ ਡਿਆ ਆਪਣੀ ਘਰ ਦੀ ਨਾਲ ਲੈ ਕੇ, ਤੇ ਜਦੋਂ ਵੇਖਿਆ ਮੇਰੀ ਕੁੜੀ ਨੂੰ ਗਾਲ ਮੰਦਾ ਕੱਢਣ ਡਿਆ ਸੀ ਤਾਂ ਆਪਾਂ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਇਹਨੇ ਪਿਸਤੌਲ ਕੱਢੀ ਤੇ ਮੇਰੇ ਕੰਨ 'ਤੇ ਰੱਖਤੀ। ਤੇ ਉਹ ਤੋਂ ਬਾਅਦ ਪਬਲਿਕ ਇਕੱਠੀ ਹੋ ਗਈ ਤਾਂ ਭੱਜਣ ਲੱਗਾ ਤਾਂ ਪਿਸਤੌਲ ਇਹਦੀ ਡਿੱਗ ਗਈ ਤੇ ਜੋ ਮੇਰੀ ਗੁੜੀਆ ਨੇ ਫੜ ਲਈ, ਮੇਰੀ ਗੁੜੀਆ ਨੇ ਫੜ ਕੇ ਇੱਥੋਂ ਮੁਲਾਜ਼ਮ ਆਪਣੇ ਸਨ ਸਿਟੀ ਦੇ ਮੋੜ 'ਤੇ ਖਲੋਤੇ ਹੁੰਦੇ, ਉਹਨਾਂ ਨੂੰ ਬੁਲਾਇਆ ਤਾਂ ਉਹਨਾਂ ਨੂੰ ਦੇ ਦਿੱਤੀ। ਆਹ ਹਮੇਸ਼ਾ ਹੀ ਹੁੰਦਾ, ਨਾਲੇ ਮੇਰੀ ਕੁੜੀ ਨੂੰ ਗਾਲਾਂ ਕੱਢਦਾ, ਕਦੀ ਸਾਨੂੰ ਕੱਢਦਾ ਗਾਲਾਂ।
ਨਹੀਂ, ਉਹਦੇ ਨਾਲ ਕੋਈ ਪੁਰਾਣੀ ਰੰਜਿਸ਼ ਹੈਗੀ ਤੁਹਾਡੀ?
ਕੋਈ ਪੁਰਾਣੀ ਰੰਜਿਸ਼ ਨਹੀਂ ਆ, ਐਵੇਂ ਨਜਾਇਜ਼ ਕਰਦਾ, ਹਾਂ, ਹਰਾਸਮੈਂਟ ਕਰਦਾ ਸਾਨੂੰ।
ਠੀਕ ਹੈ।
ਆਹ ਛੋਟਾ ਸ਼ਿਵਾਲਾ ਸਨ ਸਿਟੀ ਮੋਲ ਸਰਬ ਧਰਮ ਏਕਤਾ ਮੰਦਰ।
ਤੇ ਤੁਸੀਂ ਥਾਣੇ ਜਾ ਕੇ ਕੋਈ ਕੰਪਲੇਂਟ ਲਿਖਾਈ ਉਹਦੇ ਖਿਲਾਫ?
ਹਾਂ, ਮੇਰੀ ਗੁੜੀਆ ਨੇ ਲਿਖਵਾਈ ਆ ਕੰਪਲੇਂਟ।
ਤੇ ਪੁਲਿਸ ਵੱਲੋਂ ਕੀ ਕਿਹਾ ਗਿਆ?
ਪੁਲਿਸ ਵੱਲੋਂ ਹਜੇ ਕੋਈ ਕਾਰਵਾਈ ਨਹੀਂ ਆ।
ਤੇ ਜਿਹੜੀ ਉਹਦੀ ਬੰਦੂਕ ਇੱਥੇ ਡਿੱਗੀ, ਉਹ ਕਿੱਥੇ ਗਈ ਆ?
ਪੁਲਿਸ ਉਹ ਬੰਦੂਕ ਆਪਾਂ ਮੁਲਾਜ਼ਮਾਂ ਨੂੰ ਹੀ ਜਮ੍ਹਾਂ ਕਰਾਤੀ।
ਠੀਕ ਹੈ, ਕਿਹੜੇ ਥਾਣੇ ਕਿਹੜੇ ਜਮ੍ਹਾਂ ਕਰਾਈ?
ਆ ਮੋਹਕਮਪੁਰੇ ਥਾਣੇ।
ਮੋਹਕਮਪੁਰੇ ਦੇ ਮੁਲਾਜ਼ਮ ਖਲੋਤੇ ਆ, ਸਨ ਸਿਟੀ ਤੇ ਖਲੋਤੇ ਹੁੰਦੇ ਆ, ਤਾਂ ਆਪਾਂ ਉਹਨਾਂ ਨੂੰ ਹੀ ਦੇ ਦਿੱਤੀ ਸੀ।
ਉਹਨਾਂ ਦੇ ਸਾਹਮਣੇ ਇਹ ਵਾਕਿਆ ਹੋਇਆ ਜੀ?
ਹਾਂ, ਉਹਨਾਂ ਦੇ ਸਾਹਮਣੇ ਵਾਕਿਆ ਹੋਇਆ। ਉਹ ਬਾਅਦ ਚ ਆਏ ਜਦੋਂ ਇਹਨਾਂ ਦੀ ਕਹਿਣ ਦਾ ਮਤਲਬ ਗਾਲ ਮੰਦਾ ਕੱਢਣ ਡਿਆ ਸੀ, ਉਹ ਛੱਡਦਾ ਨਹੀਂ ਸੀ ਗਾਲ ਮੰਦਾ ਕੱਢਣਾ।
ਪੁਲਿਸ ਵਾਲਿਆਂ ਨੂੰ ਤੁਸੀਂ ਬੁਲਾ ਕੇ ਲਿਆਏ?
ਆ ਆਪਾਂ ਪੁਲਿਸ ਵਾਲਿਆਂ ਨੂੰ ਬੁਲਾ ਕੇ ਲਿਆਏ।
ਤੇ ਦੋਸ਼ੀ ਨੂੰ ਤੇ ਹਥਿਆਰ ਨੂੰ ਦੋਵੇਂ ਤੁਸੀਂ ਉਹਨਾਂ ਨੂੰ ਜਮ੍ਹਾਂ ਕਰਾ
ਹਾਂ, ਉਹਨਾਂ ਨੂੰ ਜਮ੍ਹਾਂ ਕਰਾ ਦਿੱਤੇ।
ਉਹ ਵਰਦੀ ਦੇ ਵਿੱਚ ਹੈਗਾ ਸੀ ਪੁਲਿਸ?
ਨਹੀਂ, ਉਹ ਸੌਂਫੀ ਹੈਗਾ, ਉਹ ਕਹਿੰਦਾ ਵਰਦੀ ਤੋਂ ਬਗੈਰ ਹੀ। ਹਾਂ, ਰੱਜਿਆ ਆਇਆ, ਪਤਾ ਨਹੀਂ ਕਿੱਥੋਂ ਰੱਜਿਆ ਆ ਗਿਆ। ਆ ਹਫ਼ਤੇ ਬਾਅਦ, 15 ਦਿਨਾਂ ਬਾਅਦ ਬਾਹਰ ਮੇਰੀ ਗੁੜੀਆ ਫੁੱਲਾਂ ਦੀ ਦੁਕਾਨ ਲਾਉਂਦੀ ਆ, ਆ ਗਾਲ ਮੰਦਾ ਕੱਢ ਕੇ ਜਾਂਦਾ ਹੀ ਜਾਂਦਾ, ਕਦੀ ਉਹਨਾਂ ਨੂੰ ਟੁੱਚਾਂ ਕਰਦਾ, ਕਦੀ ਛੇੜਦਾ।
ਮੇਰਾ ਨਾਮ ਰਚਨਾ ਆ, ਇਹ ਮੇਰੇ ਹਸਬੈਂਡ ਆ। ਉਹ ਇੱਦਾਂ ਹੀ ਕਰਦਾ ਆ ਕੇ ਇੱਥੇ ਗਾਲੀ ਗਲੋਚ ਕਰਦਾ, ਗੁੰਡਾਗਰਦੀ ਕਰਦਾ ਆ। ਅਤੇ ਕੱਲ੍ਹ ਅਸੀਂ ਗਏ ਹਾਂ ਕੰਪਲੇਂਟ ਲਿਖਾਉਣ ਅਤੇ ਸਾਡੀ ਉਹਨਾਂ ਨੇ ਸੁਣਵਾਈ ਨਹੀਂ ਕੀਤੀ। ਅਤੇ ਅਸੀਂ ਇਹੀ ਚਾਹੁੰਦੇ ਹਾਂ ਪ੍ਰਸ਼ਾਸਨ ਤੋਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਅਤੇ ਇਹਦੀ ਗੁੰਡਾਗਰਦੀ ਬੰਦ ਕੀਤੀ ਜਾਵੇ। ਪਬਲਿਕ ਵੀ ਬਹੁਤ ਪਰੇਸ਼ਾਨ ਹੁੰਦੀ ਹੈ ਨਾ ਇਹਦੇ ਤੋਂ। ਇਹ ਅੱਗੇ ਵੀ ਤੇ ਮੁਲਾਜ਼ਾ ਵੀ ਇਹਦਾ ਕਰਾਇਆ ਆ, 120 ਆਈ ਇਹਦੀ, ਜਿਹੜਾ ਇਹਦਾ ਮੁਲਾਜ਼ਾ ਕਰਾਇਆ ਹੈ।
ਇਹਦਾ ਮੁਲਾਜ਼ਾ ਵੀ ਕਰਾਇਆ,
ਠੀਕ ਹੈ।
ਅਤੇ ਅੱਗੇ ਸਾਡੀ ਇਹੀ ਬੇਨਤੀ ਹੈ ਕਿ ਸਾਨੂੰ ਇਨਸਾਫ ਮਿਲੇ, ਬਸ
ਸਾਨੂੰ ਇਨਸਾਫ਼ ਮਿਲੇ।
ਠੀਕ।
ਇਹਦੀ ਰੋਕੀ ਜਾਵੇ। ਪਰੇਸ਼ਾਨ ਹੋਣ ਡੇ ਆ, ਮੰਦਰ ਦੀ ਪਵਿੱਤਰਤਾ ਨੂੰ ਭੰਗ ਕਰਦਾ ਦੂਸਰੇ ਤੀਸਰੇ ਦਿਨ ਆ ਕੇ ਮੇਰੇ ਬੱਚਿਆਂ ਨੂੰ।
ਇਸ ਤੋਂ ਪਹਿਲੇ ਵੀ ਤੁਸੀਂ ਕੋਈ ਕੰਪਲੇਂਟ ਵਗੈਰਾ ਲਿਖਾਈ?
ਨਹੀਂ, ਅਸੀਂ ਲਿਖਾਈ ਨਹੀਂ, ਨਹੀਂ, ਲਿਖਾਈ ਨਹੀਂ ਅਸੀਂ ਕਦੀ।
ਉੱਚ ਅਧਿਕਾਰੀ ਨਾਲ ਗੱਲਬਾਤ ਕੀਤੀ?
ਆਪਾਂ ਮੁਲਾਜ਼ਮ ਕਰਕੇ ਬਖਸ਼ੇ ਦਿੰਦੇ ਨੇ, ਐਵੇਂ ਨਹੀਂ
ਇਹ ਤੁਹਾਨੂੰ ਕਿਉਂ ਵਾਰ-ਵਾਰ ਤੰਗ ਕਰਦਾ?
ਇਹ ਪਤਾ ਨਹੀਂ ਜੀ, ਇਹ ਨਜਾਇਜ਼ ਗੁੰਡਾਗਰਦੀ ਕਰਦਾ ਇਹ ਆ ਕੇ,
ਜਾਇਜ਼।
ਵਰਦੀ ਦਾ ਰੋਹਬ ਪਾਉਂਦਾ ਹੈ।
ਵਰਦੀ ਦਾ ਰੋਹਬ ਪਾਉਂਦਾ ਆ ਅਤੇ ਇਹਨੂੰ ਰੋਕਿਆ ਜਾਵੇ। ਵਰਦੀ ਦਾ ਰੋਹਬ ਥੋੜ੍ਹੀ ਕੋਈ ਝੱਲਦੇ ਹੁੰਦੇ ਆ। ਇਹ ਮੰਦਰ ਆ, ਕੋਈ ਉੱਦਾਂ ਦੀ ਜਗ੍ਹਾ ਥੋੜ੍ਹੀ ਆ ਕਿ ਜਿੱਥੇ ਬਰਦਾਸ਼ਤ ਕੀਤਾ ਜਾਵੇ, ਪਰ ਇਹ ਬਰਦਾਸ਼ਤ ਕਰਨ ਵਾਲੀ ਗੱਲ ਨਹੀਂ ਇਹਨੇ ਕੀਤੀ ਹੈਗੀ। ਅਤੇ ਅੱਗੇ ਉਹ ਸਾਨੂੰ ਕੀਤਾ ਆ, ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਪਰ ਹੁਣ ਹੱਦ ਤੋਂ ਵੱਧ ਹੀ ਹੋ ਗਿਆ ਆ।
ਅੱਗੇ ਕਈ ਵਾਰੀ ਬਰਦਾਸ਼ਤ ਕੀਤਾ ਨਹੀਂ।
ਪਿਸਟਲ ਕੱਢਣੀ, ਗੁੰਡਾਗਰਦੀ ਕਰਨੀ, ਗੰਦੀਆਂ ਗਾਲਾਂ।
ਮੇਰੀਆਂ ਕੁੜੀਆਂ ਕੋ ਤੁਸੀਂ।
ਮੇਰੇ ਇਹਨੇ ਬਾਲ ਪੁੱਟਣ ਦੀ ਕੋਸ਼ਿਸ਼ ਕੀਤੀ, ਮੇਰੇ ਉੱਤੇ ਟੋਪੀ ਡਿੱਗੀ ਆ, ਸਾਰਿਆਂ ਨੇ ਦੇਖੀ ਬਾਹਰ। ਗੁੜੀਆ ਮੇਰੀ ਦੇ ਲੱਤਾਂ ਮਾਰੀਆਂ ਇਹਨੇ, ਗੰਦੀ ਗਾਲ, ਗੰਦੇ ਇਸ਼ਾਰੇ ਕਰ ਕਰਕੇ ਇਹਨੇ ਗੰਦੀਆਂ ਗਾਲਾਂ ਕੱਢੀਆਂ।
ਉਹ ਮੁਲਾਜ਼ਮ ਹੋ ਕੇ ਗਿਆ।
ਮੁਲਾਜ਼ਮ ਹੋ ਕੇ ਸਾਨੂੰ ਧਮਕੀਆਂ ਦਿੰਦੇ ਇਹ।
ਸਰ, ਮੇਰਾ ਨਾਮ ਸੋਨਮ ਆ।
ਤੇ ਕੀ ਹੋਇਆ ਕੀ ਸੀ ਤੁਹਾਡੇ ਨਾਲ ਉਸ ਦਿਨ?
ਸਰ, ਮੈਂ ਆਪਣੀ ਬੇਟੀਆਂ ਨੂੰ ਲੈ ਕੇ ਅੰਦਰ ਬੈਠੀ ਹੋਈ ਸੀ। ਕਾਲੂ ਸਿਪਾਹੀ ਆਇਆ, ਸ਼ਰਾਬ ਨਾਲ ਰੱਜਿਆ, ਬੜੀ ਗਾਲੀ ਗਲੋਚ ਕੀਤੀ, ਬੜਾ ਮਤਲਬ ਕਿ ਇੱਥੇ ਖਲਾਰਾ ਪਾ ਕੇ ਗਿਆ, ਬੰਦੂਕ ਕੱਢੀ, ਮੇਰੇ ਪਾਪਾ ਨੂੰ ਬੰਦੂਕ ਦਿਖਾਉਣ ਲੱਗਾ। ਫਿਰ ਅਸੀਂ ਉਹਨੂੰ ਰੋਕਿਆ, ਸੰਗਤ ਨੇ ਵੀ ਰੋਕਿਆ, ਮੌਜੂਦਾ ਪੰਡਿਤ ਜੀ ਵੀ ਇੱਥੇ ਹਾਜ਼ਰ ਸਨ। ਕੱਲ੍ਹ 12 ਵਜੇ ਦਾ ਕੰਮ ਆਏ, ਉਹਨਾਂ ਨੂੰ ਰੋਕਿਆ, ਬੜੀ ਗਾਲੀ ਗਲੋਚ ਕੀਤੀ, ਹੱਥੀਂ ਪੈਣ ਤੱਕ ਗਿਆ ਸਾਡੇ, ਮੇਰੇ ਲੱਤਾਂ ਮਾਰੀਆਂ, ਸੱਟ ਲੱਗੀ, ਮੇਰੀ ਮੰਮੀ ਦੇ ਵੀ ਕੱਲ੍ਹ ਬਾਲ ਪੁੱਟਣ ਤੱਕ ਗਿਆ ਏ।
ਠੀਕ ਹੈ।
ਬੜਾ ਇਹਨਾਂ ਨੂੰ ਰੋਕਿਆ, ਮੁਲਾਜ਼ਮਾਂ ਨੂੰ ਵੀ ਰੋਕਿਆ, ਉਹ ਉਲਟ ਸਾਨੂੰ ਬੋਲਣ ਲੱਗ ਗਏ ਕਿ ਅਸੀਂ ਤੁਹਾਨੂੰ ਆਹ ਕਰ ਦੇਣਾ, ਇੱਦਾਂ ਕਰ ਦੇਣਾ ਵਾ, ਤੁਸੀਂ ਮੈਨੂੰ ਜਾਣਦੇ ਨਹੀਂ, ਸਾਨੂੰ ਧਮਕੀਆਂ ਦੇਣ ਲੱਗ ਗਏ। ਅਤੇ ਮੇਰੀ ਇਹੀ ਗੁਜ਼ਾਰਿਸ਼ ਹੈਗੀ ਆ ਕਿ ਸਾਡੇ ਨਾਲ ਨਿਆਂ ਕੀਤਾ ਜਾਵੇ।
ਇਸ ਸੰਬੰਧੀ ਥਾਣਾ ਮੋਹਕਮਪੁਰਾ ਦੀ ਪੁਲਿਸ ਦੇ ਐਸਐਚਓ ਵੱਲੋਂ ਫਿਲਹਾਲ ਇਸ ਮਾਮਲੇ ਸੰਬੰਧੀ ਤਫਤੀਸ਼ ਦਾ ਹਵਾਲਾ ਦਿੱਤਾ ਗਿਆ।
ਇਹ ਕੱਲ੍ਹ ਦਾ ਮਸਲਾ ਮੇਰੇ ਜਿਹੜਾ ਨੋਟਿਸ ਵਿੱਚ ਆਇਆ ਅਤੇ ਇਸ ਸੰਬੰਧੀ ਜਿਹੜਾ ਮੈਂ ਵੈਰੀਫਾਈ ਕਰ ਰਿਹਾ ਅਤੇ ਜਿਨ੍ਹਾਂ ਨੂੰ ਕੰਪਲੇਂਟ ਦਿੱਤੀ ਗਈ ਉਹਨਾਂ ਨੂੰ ਬੁਲਾਇਆ ਗਿਆ ਥਾਣੇ ਅਤੇ ਥਾਣੇ ਬੁਲਾ ਕੇ ਇਸ ਦੇ ਵਿੱਚ ਜੋ ਵੀ ਬਣਦਾ ਹੋਊਗਾ, ਜੇ ਕੋਈ ਕਾਰਵਾਈ ਬਣਦੀ ਹੋਊ, ਉਹ ਕਾਰਵਾਈ ਕੀਤੀ ਜਾਊਗੀ।
ਇਸ ਤੋਂ ਇਲਾਵਾ ਇਹ ਵੈਰੀਫਾਈ ਕਰਾਂਗੇ ਵੀ ਇਹਨੇ ਮੁਲਾਜ਼ਮ ਨੇ ਉੱਥੇ ਇੱਕ ਆਪਣਾ ਵੈਪਨ ਉਹਨਾਂ ਨੂੰ ਦਿਖਾਇਆ ਕਿ ਇਹਨੂੰ ਯੂਜ਼ ਕੀਤਾ ਕਿ ਨਹੀਂ ਕੀਤਾ।
ਉਹਨਾਂ ਵੱਲੋਂ ਕਿਹਾ ਗਿਆ ਕਿ ਵੈਪਨ ਉਹਦੇ ਹੱਥੋਂ ਡਿੱਗਾ, ਉਸ ਤੋਂ ਬਾਅਦ ਚੌਂਕ ਚੋਂ ਮੁਲਾਜ਼ਮਾਂ ਨੂੰ ਬੁਲਾ ਕੇ ਉਹਨਾਂ ਨੂੰ ਉਹਦਾ ਵੈਪਨ ਵੀ ਦਿੱਤਾ ਗਿਆ, ਵਾਪਸ ਦਿੱਤਾ ਗਿਆ ਤੇ ਬੰਦਾ ਵੀ ਹਵਾਲੇ ਕੀਤਾ ਗਿਆ ਪੁਲਿਸ ਦੇ।
ਹਾਂਜੀ, ਉਹ ਮੁਲਾਜ਼ਮ ਨੂੰ ਲਿਆਂਦਾ ਸੀ, ਉਹਨੂੰ ਲਿਆ ਕੇ ਅਸੀਂ ਉਹਦਾ ਜਿਹੜਾ ਵੀ ਮੁਲਾਜ਼ਾ ਵੀ ਕਰਾਇਆ ਸੀ ਅਤੇ ਇਸ ਤੋਂ ਇਲਾਵਾ ਜਿਹੜਾ ਵੈਪਨ ਹੈ ਉਹਨੂੰ ਮੱਧਿਆ ਮਾਲ ਦੇ ਵਿੱਚ ਅਸੀਂ ਰੱਖਿਆ ਹੋਇਆ ਆਪਣੇ ਕੋਲ।
ਮੁਲਾਜ਼ਮ ਦੇ ਵਿੱਚ ਉਹ ਕਹਿੰਦੇ ਸੀ 120% ਐਲਕੋਹਲ ਆਈ ਸੀ, ਬੰਦਾ ਨਸ਼ੇ ਦੇ ਵਿੱਚ ਹੀ ਹੈਗਾ ਸੀ ਮੁਲਾਜ਼ਮ।
ਨਹੀਂ, ਰਿਪੋਰਟ ਨਹੀਂ ਮੈਂ ਦੇਖੀ ਹੈਗੀ, ਪਰ ਇਹਨਾਂ ਮੈਨੂੰ ਪਤਾ ਲੱਗਾ ਵੀ ਮੁਲਾਜ਼ਮਾਂ ਨੇ ਜਿਹੜਾ ਵੀ ਉਹਦਾ ਮੁਲਾਜ਼ਾ ਕਰਾਇਆ ਸੀ।
ਸਰ, ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਉੱਥੇ ਦੇ ਪਰਿਵਾਰ ਮੰਦਿਰ ਦੇ ਬੰਦੇ ਸੀ, ਉਹਨਾਂ ਨੂੰ ਕੁੱਟਿਆ ਵੀ ਗਿਆ ਉਹਨਾਂ ਵੱਲੋਂ ਮੁਲਾਜ਼ਮ ਨੂੰ।
ਨਹੀਂ, ਕੁੱਟਮਾਰ ਦੇ ਸੰਬੰਧੀ ਨਹੀਂ ਕੁਛ ਵੀ ਅਜੇ ਮੈਨੂੰ ਪਤਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਇਹਦੇ ਸੰਬੰਧੀ ਮੈਂ ਵੈਰੀਫਾਈ ਕਰਨਾ ਹਜੇ।
ਖੈਰ, ਨਸ਼ੇ ਨੇ ਇਸ ਕਦਰ ਲੋਕਾਂ ਦੀ ਤਾਂ ਮੱਤ ਮਾਰ ਦਿੱਤੀ ਹੈ ਕਿ ਨਸ਼ੇ 'ਚ ਬੇਸੁੱਧ ਹੋ ਕੇ ਉਹ ਕਿਹੜੀਆਂ ਹਰਕਤਾਂ ਕਰਦੇ ਨੇ, ਖੁਦ ਵੀ ਅਣਜਾਣ ਹੁੰਦੇ ਨੇ। ਪਰ ਪੁਲਿਸ ਮੁਲਾਜ਼ਮਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਕੋਈ ਪਹਿਲੀ ਵੀਡੀਓ ਨਹੀਂ, ਇਸ ਤੋਂ ਪਹਿਲਾਂ ਵੀ ਅਨੇਕਾਂ ਵੀਡੀਓਜ਼ ਸਾਹਮਣੇ ਆ ਚੁੱਕੇ ਨੇ ਜਦੋਂ ਨਸ਼ੇ ਦੇ ਵਿੱਚ ਧੁੱਤ ਵਰਦੀਧਾਰੀ ਮੁਲਾਜ਼ਮ ਸੜਕਾਂ ਦੇ ਉੱਤੇ ਲਿਟਦੇ ਨਜ਼ਰ ਆਏ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।